ਇਸੇ ਤਰ੍ਹਾਂ ਹੀ ਭਾਈ ਧੰਨਾ ਸਿੰਘ, ਜਿਨ੍ਹਾਂ ਦੇ ਮਨ 'ਚ ਪ੍ਰੇਮ ਜਾਗਿਆ, ਕੋਈ ਪਿਛਲਾ ਬੀਜ ਹਰਿਆ ਹੋਇਆ, ਜਿਵੇਂ ਆਪਾਂ ਸਤਸੰਗ ਜਾਂਦੇ ਹਾਂ, ਇਹਦੇ 'ਚ ਬੀਜ, ਇਹ ਬੀਜਦੇ ਹਾਂ ਅਸੀਂ, ਜਾਂ ਸਤਸੰਗ ਸਤਸੰਗ ਕਰਦੇ ਹਾਂ, ਸਿਮਰਨ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਬੀਜ ਅੰਦਰ ਹੁੰਦਾ। ਮਹਾਰਾਜ ਬਾਣੀ ਕਹਿੰਦੀ ਹੈ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਇਹ ਉਹ ਬੀਜ ਜੋ ਅੰਦਰ ਪਿਆ ਦੀ ਭਾਈ ਧੰਨਾ ਸਿੰਘ ਦੇ, ਉਹ ਉੱਗਿਆ। ਇੱਕ ਯਤੀਮ ਖਾਨੇ 'ਚ ਪਲਿਆ ਹੋਇਆ ਭਾਈ ਧੰਨਾ ਸਿੰਘ ਇੱਕ ਵੱਡੇ ਘਰਾਣੇ ਦਾ ਡਰਾਈਵਰ ਬਣ ਕੇ ਫੇਰ ਵੀ ਜਾ ਕੇ ਉਹਨਾਂ ਨੇ ਸਾਈਕਲ ਤੇ ਜਾ ਕੇ ਹਜੂਰ ਸਾਹਿਬ ਜਾ ਕੇ ਅੰਮ੍ਰਿਤ ਛਕਿਆ ਗੁਰੂ ਦੇ ਪ੍ਰੇਮ 'ਚ। ਔਰ ਇਹ ਪ੍ਰਣ ਕੀਤਾ ਇਹਨਾਂ ਵੀ ਅਸੀਂ ਮੈਂ ਸਾਰੇ ਗੁਰੂ ਤੀਰਥਾਂ ਦੀ ਯਾਤਰਾ ਕਰਨੀ, ਜਿੱਥੇ ਗੁਰੂ ਸਾਹਿਬ ਗਏ ਨੇ, ਜਿੱਥੇ ਭਗਤ ਗਏ ਨੇ, ਵੀ ਉਹਨੂੰ ਹੱਥਾਂ ਨਾਲ ਲਿਖਣਾ, ਫਿਰ ਕੋ ਸਾਡਾ ਇਤਿਹਾਸ ਆਉਣ ਵਾਲੇ ਪੀੜ੍ਹੀ ਤੱਕ ਪਹੁੰਚਾ ਸਕੀਏ। ਫਿਰ ਭਾਈ ਧੰਨਾ ਸਿੰਘ ਨੇ ਜਿੱਥੇ ਵੀ ਜਾਣਾ, ਇੱਕ ਡਾਇਰੀ ਦੀ, ਉਹ ਡਾਇਰੀ 'ਚ ਪੂਰੀ ਜਾਣਕਾਰੀ ਲੈ ਕੇ ਉੱਥੋਂ ਦੇ ਬਜ਼ੁਰਗਾਂ ਤੋਂ ਪਿੱਛੋਂ ਅੱਗੋਂ ਸਾਰੇ ਇਤਿਹਾਸ ਵੀ ਦੇਖਣਾ ਉਹਨੇ, ਫਿਰ ਉਹ ਸਾਰਾ ਵੇਰਵਾ ਲਿਖਣਾ। ਤੇ ਤਕਰੀਬਨ ਚਾਰ ਸਾਲ ਯਾਤਰਾ ਕੀਤੀ ਭਾਈ ਧੰਨਾ ਸਿੰਘ ਨੇ, ਸੋਲਾਂ ਸੌ ਗੁਰਦੁਆਰੇ। ਕਹਿਣਾ ਸੌਖਾ, ਕਮਾਉਣਾ ਬਹੁਤ ਔਖਾ। ਉੱਨੀ ਸੌ ਤੀਹ ਵਿੱਚ ਯਾਤਰਾ ਸ਼ੁਰੂ ਕਰੀ, ਉੱਨੀ ਸੌ ਚੌਂਤੀ ਪੈਂਤੀ ਤੱਕ ਸੋਲਾਂ ਸੌ ਗੁਰੂ ਘਰਾਂ 'ਚ ਜਾਣਾ ਔਰ ਨਾਲ ਹੱਥੀਂ ਲਿਖਣਾ, ਫੋਟੋਆਂ ਵੀ ਖਿੱਚਣੀਆਂ ਤੇ ਔਂਕੜਾਂ ਵੀ ਝੱਲਣੀਆਂ। ਭਾਈ ਚੇਤਨ ਸਿੰਘ ਦੱਸਦੇ ਸੀ ਵੀ ਕਈ ਗੁਰਦੁਆਰੇ ਵਾਲਿਆਂ ਨੇ ਡਰਦੇ ਮਾਰੇ ਇਹ ਕਹਿ ਦੇਣਾ ਵੀ ਇਹ ਗੁਰਦੁਆਰਾ ਇਤਿਹਾਸਕ ਹੀ ਨਹੀਂ ਹੈ, ਕਿਉਂ ਕਦੇ ਸ਼੍ਰੋਮਣੀ ਕਮੇਟੀ ਵਾਲੇ ਦਾਬੇ ਨਾ ਲੈਣ। ਇਹ ਵੀ ਹੋਇਆ, ਪਰ ਉਹਨਾਂ ਨੇ ਪੂਰੀ ਖੋਜ ਕਰਕੇ ਫਿਰ ਲਿਖਣਾ ਵੀ ਇਹ ਇਤਿਹਾਸਕ ਹੈ। ਕਈਆਂ ਨੇ ਗੇਟ ਲਾ ਲੈਣੇ ਭਾਈ ਧੰਨਾ ਸਿੰਘ ਨੂੰ ਅੰਦਰ ਵੜਨ ਨਹੀਂ ਦੇਣਾ, ਪਤਾ ਨਹੀਂ ਕੌਣ ਆ ਗਿਆ। ਬਹੁਤ ਔਂਕੜਾਂ ਝੱਲ ਕੇ ਗੁਰੂ ਦੇ ਪਿਆਰੇ ਨੇ ਇਤਿਹਾਸ ਦੀਆਂ ਵੀ ਡਾਇਰੀਆਂ ਬਣਾ ਬਣਾ ਪਟਿਆਲੇ ਆਪਦੇ ਮਿੱਤਰ ਕੋਲ ਜਾ ਕੇ ਰੱਖ ਕੇ ਆਉਂਦੇ ਸੀ। ਉਹੀ ਡਾਇਰੀਆਂ ਅੱਸੀ ਪਚਾਸੀ ਸਾਲ ਪਈਆਂ ਰਹੀਆਂ। ਉਹਨਾਂ ਨੇ ਐਂ ਧੂਫ ਕੀਤੀ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਗੁੜਕਿਆਂ ਨੂੰ ਧੂਫ ਕਰਦੇ ਹਾਂ, ਐਂ ਸਤਿਕਾਰ ਕੀਤਾ, ਕਿਉਂਕਿ ਪਤਾ ਦੀ ਮਿਹਨਤ ਬਹੁਤ ਕੀਤੀ ਹੈ, ਗੁਰੂ ਦਾ ਖਜ਼ਾਨਾ ਇਹਦੇ 'ਚ, ਗੁਰੂ ਦੀ ਯਾਦ ਆ ਇਹਦੇ 'ਚ। ਫੇਰ ਭਾਈ ਚੇਤਨ ਸਿੰਘ ਦੱਸਦੇ ਦੀ ਤੇ ਆਏ ਦੀ ਤਿੰਨ ਤਰੀਕ ਨੂੰ, ਤਿੰਨ ਮਾਰਚ ਨੂੰ ਦੀਵਾਨ ਵੀ ਲੱਗਿਆ।
ਉਹ ਕਹਿੰਦੇ ਸਾਨੂੰ ਹੌਲੀ ਹੌਲੀ ਇਹ ਪਤਾ ਲੱਗਿਆ ਵੀ ਦੱਸਿਆ ਕਿਸੇ ਪਿਆਰੇ ਨੇ ਵੀ ਇੱਥੇ ਡਾਇਰੀਆਂ ਪਈਆਂ ਨੇ ਭਾਈ ਧੰਨਾ ਸਿੰਘ ਦੀਆਂ। ਤਾਂ ਜਾ ਕੇ ਅਸੀਂ ਦੇਖਿਆ ਤਾਂ ਪਰਿਵਾਰ ਨੂੰ ਯਕੀਨ ਹੋਇਆ ਜਾਂ ਸਾਡੇ ਸਾਡੇ ਤੇ, ਫਿਰ ਉਹਨਾਂ ਨੇ ਸਾਨੂੰ ਡਾਇਰੀਆਂ ਦਿੱਤੀਆਂ ਔਰ ਮੈਂ ਪ੍ਰਣ ਕੀਤਾ ਵੀ ਇਹ 'ਚ ਕੋਈ ਪੈਸਾ ਨਹੀਂ ਕਮਾਊਂਗਾ, ਜਿੰਨੀ ਹੋ ਸਕਦਾ ਸੇਵਾ ਕਰੂੰਗਾ, ਇਹਨੂੰ ਜਿਵੇਂ ਲਿਖਿਆ ਮੈਂ ਇਨ ਬਿਨ ਇਵੇਂ ਲਿਖੂੰਗਾ, ਕੋਈ ਫਰਕ ਨਹੀਂ ਪਾਊਂਗਾ। ਫਿਰ ਭਾਈ ਚੇਤਨ ਸਿੰਘ ਨੇ ਤਕਰੀਬਨ ਛੇ ਸੱਤ ਸਾਲ ਲਾ ਕੇ ਉਹ ਡਾਇਰੀਆਂ ਪੜ੍ਹੀਆਂ, ਲਿਖੀਆਂ ਤੇ ਉਹਨੂੰ ਇੱਕ ਕਿਤਾਬ ਦਾ ਰੂਪ ਦਿੱਤਾ, ਗੁਰਤੀਰਥ ਸਾਈਕਲ ਯਾਤਰਾ, ਭਾਈ ਧੰਨਾ ਸਿੰਘ ਚਹਿਲ ਪਟਿਆਲਵੀ। ਚਹਿਲ ਉਹਨਾਂ ਦਾ ਗੋਤ ਸੀ, ਪਟਿਆਲੇ ਉਹ ਰਹਿੰਦੇ ਸੀ। ਤੇ ਉਹ ਜੇ ਉਹਨਾਂ ਨੇ ਲਿਖਿਆ, ਜੇ ਉਹ ਗੁਰੂ ਦੇ ਪਿਆਰਿਆਂ ਨੇ ਮਿਹਨਤ ਕੀਤੀ ਤਾਂ ਅੱਗੇ ਇਹ ਵੀ ਗੁਰੂ ਦੇ ਪਿਆਰਿਆਂ ਨੇ ਫਿਰ ਉਹ ਕਿਤਾਬ ਦਾ ਰੂਪ ਦਿੱਤਾ। ਭਾਈ ਚੇਤਨ ਸਿੰਘ ਨੇ ਪੰਜਾਬ ਭਾਸ਼ਾ ਵਿਭਾਗ ਦੇ ਡਾਇਰੈਕਟਰ ਡਾਇਰੈਕਟਰ ਨੇ, ਹੁਣ ਤਾਂ ਰਿਟਾਇਰ ਨੇ। ਪਿਆਰ 'ਚ ਭਿੱਜ ਕੇ ਉਹ ਸਾਰਾ ਉਸ ਤਰ੍ਹਾਂ ਲਿਖਿਆ ਤੇ ਇੰਗਲੈਂਡ ਦੀ ਸੰਗਤ ਨੇ ਉਹ ਕਿਤਾਬ ਦੀ ਸੇਵਾ ਕੀਤੀ। ਤੇ ਅੱਗੋਂ ਫਿਰ ਗੁਰੂ ਦੇ ਪਿਆਰੇ ਪੜ੍ਹਨ ਵਾਲੇ ਵੀ ਚਾਹੀਦੇ ਨੇ, ਬੁੱਕ ਨੂੰ ਪੜ੍ਹਨ ਵਾਲੇ ਵੀ ਚਾਹੀਦੇ ਨੇ, ਇਕੱਲੇ ਲਿਖਣ ਵਾਲਾ ਨਹੀਂ। ਨਰਿੰਦਰ ਸਿੰਘ ਮੋਹਾਲੀ ਚੰਡੀਗੜ੍ਹ ਤੋਂ, ਉਹ ਬੜੇ ਪਿਆਰ ਨਾਲ ਲਿਖਦੇ ਸੀ, ਉਹ ਵੀ ਇਤਿਹਾਸ ਲਿਖਦੇ ਨੇ। ਉਹ ਕਹਿੰਦੇ ਸੀ ਇੱਕ ਹਜ਼ਾਰ ਸੱਤ ਗੁਰਦੁਆਰਿਆਂ ਜਾ ਕੇ ਆਏ, ਸਾਡਾ ਵੀ ਟੀਚਾ ਸੋਲਾਂ ਸੌ ਜਾਈਏ। ਅਸੀਂ ਕਹਿੰਦੇ ਗੱਡੀ 'ਚ ਜਾਂਦੇ ਹਾਂ, ਮੇਰੇ ਨਾਲ ਖੁਦ ਗੱਲ ਹੋਈ, ਅਸੀਂ ਗੱਡੀ 'ਚ ਜਾਂਦੇ ਹਾਂ, ਭਾਈ ਧੰਨਾ ਸਿੰਘ ਸਾਈਕਲ 'ਤੇ ਗਿਆ ਸੀ। ਮੈਨੂੰ ਸੱਤ ਅੱਠ ਸਾਲ ਹੋ ਗਏ ਮੈਂ ਇੱਕ ਹਜ਼ਾਰ 'ਚ ਜਾ ਸਕਿਆ, ਪਰ ਭਾਈ ਧੰਨਾ ਸਿੰਘ ਚਾਰ ਸਾਲ ਦੇ ਵਿੱਚ ਸੋਲਾਂ ਸੌ ਗੁਰਦੁਆਰੇ 'ਚ ਗਿਆ, ਨਾਲੇ ਔਕੜਾਂ ਝੱਲੀਆਂ ਸਾਈਕਲ 'ਤੇ। ਇਹ ਪ੍ਰੇਮ ਦੀ ਖੇਡ ਹੈ। ਪਰ ਅਸੀਂ ਧੰਨਵਾਦ ਉਹ ਸਾਰਿਆਂ ਦੇ ਕਰ ਕਰਨਾ ਬਣਦਾ ਜਿੰਨੀ ਕੋਈ ਸੇਵਾ ਕਰਦਾ। ਭਾਈ ਨਰਿੰਦਰ ਸਿੰਘ ਆ ਕੇ ਸਪੈਸ਼ਲ ਚੰਡੀਗੜ੍ਹ ਤੋਂ ਦੱਸ ਕੇ ਗਏ ਇੱਥੇ ਆ ਕੇ ਵੀ ਇਹ ਗੁਰਦੁਆਰਾ ਇਤਿਹਾਸਕ ਆ, ਤੁਸੀਂ ਇਹਦੀ ਖੋਜ ਕਰੋ, ਸਾਡੇ ਕੋਲ ਇਤਿਹਾਸ ਆ, ਦੇਖੋ। ਮੋਬਾਇਲ 'ਚ ਪਾ ਕੇ ਗਏ ਭਾਈ ਜਸਵੀਰ ਸਿੰਘ ਦੇ, ਜੋ ਗ੍ਰਾਂਥੀ ਸਿੰਘ ਸੀ ਅਮਰਗੜ੍ਹ ਤੋਂ, ਜ਼ਖਮੀ ਜਸਵੀਰ ਜਸਵੀਰ ਸਿੰਘ ਜ਼ਖਮੀ, ਉਹਨਾਂ ਦੇ ਮੋਬਾਇਲ 'ਚ ਪਾਇਆ। ਤੇ ਸਾਡੀ ਯਾਰ ਕਮੇਟੀ ਅਸੀਂ ਆਏ, ਸਾਨੂੰ ਕਹਿੰਦੇ ਵੀ ਭਾਈ ਸਾਹਿਬ ਕਹਿੰਦੇ ਵੀ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ। ਪਹਿਲੇ ਉਰੇ ਦੀਵਾਨ ਸਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ। ਤਾਂ ਜੇ ਸਾਨੂੰ ਇਹ ਅਸੀਂ ਕਿਹਾ ਭਾਈ ਸਾਹਿਬ ਦਿਖਾਓ ਕੋਈ ਸਬੂਤ, ਕੋਈ ਪਤਾ ਲੱਗੇ ਸਕੇ ਸਾਨੂੰ ਵੀ, ਤਾਂ ਅਸੀਂ ਗੱਲ ਅੱਗੇ ਤੋਂ ਕਰੀਏ। ਉਹ ਕਹਿੰਦੇ ਵੀ ਸਾਡਾ ਮੋਬਾਇਲ ਖਰਾਬ ਹੋ ਗਿਆ।
ਸਾਡਾ ਮੋਬਾਈਲ ਖਰਾਬ ਹੋ ਗਿਆ, ਵੀ ਨੰਬਰ ਸਾਡੇ ਕੋਲ ਹੈ ਭਾਈ ਨਰਿੰਦਰ ਸਿੰਘ ਦਾ, ਪਰ ਨਰਿੰਦਰ ਸਿੰਘ ਦਾ ਨਹੀਂ ਕਿਹਾ ਉਹਨੇ, ਨੰਬਰ ਹੈ ਭਾਈ ਸਾਹਿਬ ਦਾ, ਪਰ ਸਾਡੇ ਯਾਦ ਨਹੀਂ ਵੀ ਉਹਨਾਂ ਦਾ ਨਾਂ ਕੀ ਹੈ। ਅਸੀਂ ਕਿਹਾ ਪੱਕੀ ਗੱਲ ਹੈ ਵੀ ਗੁਰੂ ਨਾਨਕ ਸਾਹਿਬ ਇੱਥੇ ਆਏ ਨੇ? ਉਹ ਕਹਿੰਦੇ ਮੈਂ ਹਾਂ ਪੜ੍ਹਿਆ, ਮੈਂ ਆਪ ਪੜ੍ਹਿਆ। ਅਸੀਂ ਪਹਿਲੇ ਦੀਵਾਨ ਦੇ ਵਿੱਚ, ਪਹਿਲਾ ਜੋ ਦੀਵਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਯਾਦ ਵਿੱਚ ਸਜਾਏ ਗਏ, ਉਹ ਪੋਸਟਰ ਤੇ ਪਹਿਲੇ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਚਰਨ ਛੂਹ ਪ੍ਰਾਪਤ ਧਰਤੀ ਲਿਖ ਦਿੱਤਾ ਸੀ। ਨਾਂ ਨਹੀਂ ਰੱਖਿਆ ਸੀ ਗੁਰਦੁਆਰੇ ਦਾ, ਕਿਉਂ? ਹਲੇ ਪੱਕੀ ਤਸੱਲੀ ਕਰਨੀ ਸੀ, ਪਰ ਉਹ ਭਾਈ ਜਸਵੀਰ ਸਿੰਘ ਦੇ ਕਹਿਣ ਤੇ ਲਿਖ ਦਿੱਤਾ ਸੀ। ਸਮਾਂ ਲੱਗਿਆ, ਥੋੜ੍ਹੇ ਸਮੇਂ ਬਾਅਦ ਭਾਈ ਜਸਵੀਰ ਸਿੰਘ ਦੇ ਨਾਂ ਯਾਦ ਆ ਗਿਆ, ਨਰਿੰਦਰ ਸਿੰਘ ਚੰਡੀਗੜ੍ਹ ਮੋਹਾਲੀ। ਸਾਨੂੰ ਇੱਥੇ ਖੜ੍ਹਿਆਂ ਨੂੰ ਤਕਰੀਬਨ ਮੱਸਿਆ ਦਾ ਦਿਹਾੜਾ ਸੀ। ਸਾਨੂੰ ਕਹਿੰਦੇ ਵੀ ਆਹ ਨਾਂ ਆ, ਅਸੀਂ ਕਿਹਾ ਨੰਬਰ ਦੋ। ਅਸੀਂ ਘਰੇ ਨਹੀਂ ਵੜੇ ਹਲੇ, ਰਸਤੇ 'ਚ ਫੋਨ ਕਰਿਆ, ਅੱਧਾ ਪੌਣਾ ਘੰਟਾ ਲੱਗਿਆ। ਭਾਈ ਸਾਹਿਬ ਦੇ ਯਾਦ ਆਇਆ ਵੀ ਹਾਂ ਅਸੀਂ ਗੁਰਦੁਆਰੇ 'ਚ ਗਏ ਸੀ। ਉਹਨਾਂ ਨੇ ਮੋਬਾਈਲ ਰਾਹੀਂ ਸਾਨੂੰ ਜਦੀ ਇਹ ਸਾਰਾ ਇਤਿਹਾਸ ਭੇਜਤਾ। ਅਸੀਂ ਫਿਰ ਉੱਥੋਂ ਸਿੱਧੇ ਹੀ ਪਸੌੜ ਗਏ। ਪਸੌੜ ਜਾ ਕੇ ਪਤਾ ਕੀਤਾ, ਗ੍ਰਾਂਥੀ ਸਿੰਘ ਅੱਜ ਆ ਕੇ ਵੀ ਗਏ ਨੇ ਇੱਥੇ, ਉਹ ਸਿੰਘ ਸਾਹਿਬ ਅੰਮ੍ਰਿਤ ਛਕਣ ਵਾਲਿਆਂ ਨੂੰ ਛੱਡ ਕੇ ਵੀ ਗਏ ਨੇ। ਅਸੀਂ ਉਹਨਾਂ ਤੋਂ ਪਤਾ ਕੀਤਾ, ਜਾ ਕੇ ਦੇਖਿਆ ਬੋਰਡ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਤਿਹਾਸ। ਭਾਈ ਮਹਿੰਦਰ ਸਿੰਘ ਨੇ ਉੱਥੇ ਫੌਜੀ ਜਿਹੜੇ ਬਹੁਤ ਖੋਜੀ ਨੇ, ਮੇਰੇ ਜਾਣਕਾਰ ਵੀ ਤੇ ਯਾਰ ਉਹ ਨਾਂ ਵੀ ਲਿਆ, ਮੈਂ ਜਾ ਕੇ ਉਹਨਾਂ ਨੂੰ ਮਿਲਿਆ। ਉਹ ਕਹਿੰਦੇ ਹਾਂ ਇੱਥੇ ਜਿਹੜੇ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵਾਲੇ ਆ ਕੇ ਸਿੱਧ ਕਰਕੇ ਗਏ ਨੇ ਵੀ ਗੁਰੂ ਨਾਨਕ ਸਾਹਿਬ ਇੱਥੇ ਆਏ ਨੇ, ਔਰ ਸਾਨੂੰ ਕਰੋੜ ਰੁਪਈਆ ਤੇ ਗ੍ਰਾਂਟ ਵੀ ਮਿਲੀ ਆ। ਕੈਪਟਨ ਸਰਕਾਰ ਨੇ ਸਾਢੇ ਪੰਜ ਸੌ ਸਾਲ ਤੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਆਏ ਸੀ ਉੱਥੇ ਗ੍ਰਾਂਟਾਂ ਦਿੱਤੀਆਂ, ਸਾਨੂੰ ਤਸੱਲੀ ਹੋਈ। ਇਸ ਤੋਂ ਬਾਅਦ ਅਸੀਂ ਫਿਰ ਸੀਟਾਂ ਵਾਲੇ ਗਏ, ਫਿਰ ਹੋਰ ਪਿਆਰਿਆਂ ਨਾਲ ਗੱਲ ਕਰ।